ਕੋਈ ਕੋਤੇ ਸਵੇਰੇ ਇੱਥੇ ਮੈਂ ਆਇਆ ਸੀ ਕਿ ਪੰਚਾਇਤ ਸੈਕਟਰੀ ਜਿਹੜੇ ਨੇ ਉਹ ਇਹ ਚੁਲਾ ਟੈਕਸ ਨਹੀਂ ਦੇ ਰਹੇ ਤੁਹਾਡੇ ਪ੍ਰੈਸ ਵਾਲੇ ਵੀ ਉਸ ਟਾਈਮ ਇੱਥੇ ਖੜੇ ਸੀਗੇ ਔਰ ਵੀਡੀਓ ਮੈਡਮ ਨੇ ਟੈਲੀਫੋਨ ਸਾਰੇ ਨੂੰ ਕਿਤੇ ਕਿ ਆ ਕੇ ਆਪਣੇ ਚੁਲਾ ਟੈਕਸ ਦੀਆਂ ਪਰਚੀਆਂ ਕੱਟিয়ে ਜਾ ਔਰ ਜਿਹੜੇ ਜਿਹੜੇ ਬੰਦੇ ਖੜੇ ਨੇ ਉਹਨਾਂ ਕਰ ਦਿੱਤਾ ਜੀ ਉਹਨੇ ਚਾਰ ਪੰਜ ਜਿਹੜੇ ਪੰਚਾਇਤ ਸੈਕਟਰੀ ਉਹ ਪਹੁੰਚ ਵੀ ਗਿਓ ਨਾ ਕਿ ਆਓ ਤੁਹਾਡੇ ਅਸੀਂ ਕਰ ਰਹੇ ਹਾਂ ਉਹਦੇ ਬਾਅਦ ਅਸੀਂ ਉੱਠ ਕੇ ਤੇ ਤਰਪਿਆ ਤੇ ਇਹ ਆਮ ਆਦਮੀ ਪਾਰਟੀ ਵਾਲੇ ਆ ਕੇ ਗੁੰਡਾ ਕਰਦੀ ਤੇ ਉਤਰ ਆਏ ਉਹਨਾਂ ਨੇ ਮੇਰੇ ਖਾਲ ਜੇ ਸਾਹ ਤੇ ਮੈਂ ਖੜਾ ਇੱਥੇ ਕਿ ਮੈਂ ਪੁੱਛਿਆ ਸੀ ਬਾਹਰ ਜਾਣ ਲਈ ਉਹਨਾਂ ਨੇ ਆ ਕੇ ਗੁੰਡਾ ਕਰਦੀ ਦਾ ਦੰਗਾ ਦਾ ਸ਼ੁਰੂ ਕੀਤਾ ਤੇ ਉੱਥੇ ਅਸੀਂ ਖੜੇ ਆਂ ਔਰ ਇਹ ਜਿਨੇ ਦੇਰ ਪੰਚਾਇਤ ਫੈਕਟਰੀ ਤੁਸੀਂ ਉਹਨ ਪ੍ਰੈਸ ਵਾਲੇ ਉਹ ਜਾ ਕੇ ਅੰਦਰ ਵੇਖੋ ਕਿ ਪੰਚਾਇਤ ਫੈਕਟਰੀ ਕਿਤੇ ਬੈਠੇ ਨੇ ਤੇ ਜਾਂ ਕੋਈ ਚੁਲਾ ਟੈਕਸ ਦੀਆਂ ਪਰਚੀਆਂ ਕੱਟ ਰਹੇ ਨੇ ਤੇ ਜੇ ਇਹੋ ਜਿਹਾ ਕੋਝਾ ਮਜ਼ਾਕ ਹੀ ਆ ਇਹ ਮਿਰਕਲਕੀ ਅਡੈਕਸ਼ਨ ਕਰਨ ਦਾ ਜਾਂ ਕਰੋੜ ਦਾ ਕੋਈ ਮਤਲਬ ਹੀ ਨਹੀਂ ਰਹਿ ਜਾਂਦਾ ਅੱਜ ਹੁਣ ਤ੍ਰਿਪਤ ਬਾਜਵਾ ਜੀ ਨਾਲ ਗੱਲ ਹੋ ਰਹੀ ਸੀ ਬਟਾਲਾ ਫਾਡੇਗੜ ਚੂੜੀਆਂ ਤਾਰੀਵਾਲ ਖਾਲ ਲਾਲੀਆ ਪਾਣ ਕਲਾਨੌਰ ਢੀਰ ਬਾਬਾ ਨਾਨਕ ਗੁਰਦਾਸਪੁਰ ਦੀਨਾਨਗਰ ਕਾਨੂੰਨ ਇੱਕ ਥਾਂ ਤੇ ਵੀ ਇਹ ਟੁਲਾ ਟੈਕਸ ਦੀਆਂ ਪਰਚੀਆਂ ਨਹੀਂ ਕੱਟੀਆਂ ਜਾ ਰਹੀਆਂ ਔਰ ਨਾ ਹੀ ਕਿਤੇ ਪੇਪਰ ਲੈਣ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ ਜਿੰਨਾ ਚਿਰ ਪੇਪਰ ਹੀ ਨਹੀਂ ਪੂਰੇ ਹੋਣਗੇ ਤੇ ਉੱਥੇ ਕੀ ਕੀ ਤੇ ਜਨਨ ਕਿ ਤੁਸੀਂ ਵੇਖਿਆ ਕਿ ਚੱਲ ਰਹੇ ਨੇ ਜੀ ਐਸ ਪਿੰਡ ਚ ਸਰਪੰਚ ਬਣਾ ਕੇ ਆਮ ਆਦਮੀ ਪਾਰਟੀ ਦਾ ਭੇਜ ਦਿੱਤਾ ਗਿਆ ਯਾਰ ਅਜੇ ਤਾਂ 7 ਤਰੀਕ ਨੂੰ ਫੈਸਲਾ ਹੋਣਾ ਜਿੱਦਨ ਨਾਮੀਨੇਸ਼ਨ ਪੇਪਰ ਰਿਜੈਕਟ ਹੋਣਗੇ ਜਾਂ ਐਕਸੈਪਟ ਹੋਣਗੇ ਉਹਦੇ ਤੋਂ ਪਹਿਲਾਂ ਹੀ ਕਰ ਦਿੱਤੇ ਜਾਣਗੇ ਇਹ ਜਿਹੜੀਆਂ ਚੀਜ਼ਾਂ ਨੇ ਤੁਸੀਂ ਵੇਖਿਆ ਉੱਥੇ ਇੱਕ ਪਿੰਡ ਆ ਸਮਰਾਇਟੂ ਸਮਰਾਇ ਟੂ ਦੇ ਵਿੱਚ ਤੁਹਾਡੇ ਸਾਹਮਣੇ ਉੱਤੇ ਉਹ ਬੰਦੇ ਨੇ ਲੱਡੂ ਵੰਡ ਦਿੱਤੇ ਤੇ ਕੱਲੋ ਪਿੰਡ ਨੇ ਸਾਰਿਆਂ ਨੇ ਫੈਸਲਾ ਕਰਦਾ ਇਹਨੂੰ ਅਸੀਂ ਮੰਨਦੇ ਹੀ ਨਹੀਂ ਤੋ ਇਹ ਜਿਹੜੀ ਚੀਜ਼ਾਂ ਨੇ ਇਹ ਸਿੱਧਾ ਦਾ ਸਿੱਧਾ ਪੰਚਾਇਤੀ ਰਾਜ ਦਾ ਕਾਣ ਕੀਤਾ ਜਾ ਰਿਹਾ ਜਿਹੜੀ ਸਾਡੀ ਡੈਮੋਕਰੈਟਿਕ ਜਿਹੜੀ ਜਿੱਥੋਂ ਪੰਚਾਇਤ ਜਿਹਨੂੰ ਕਿਹਾ ਜਾਂਦਾ ਪੰਜ ਪਰਮੇਸ਼ਰ ਜਿਹਨੂੰ ਕਿਹਾ ਗਿਆ ਹੀ ਉਹਦੀ ਤੋਹਫੀਨ ਆ ਔਰ ਇਹ ਜਿਹੜੀ ਮੁੱਖ ਮੰਤਰੀ ਸਾਹਿਬ ਕੱਲ ਜਿਹੜੇ ਹਸਪੀਟਲ ਚਾਏ ਸੀ ਉਹਨਾਂ ਨੂੰ ਚਾਹੀਦਾ ਕਿ ਇਹਦੇ ਬਾਰੇ ਵੀ ਕੋਈ ਫਰਮਾਨਚਾਰੀ ਕਰ ਤਾਂ ਕਿ ਫੇਰ ਤੇ elections ਪੰਜਾਬ ਚ ਹੋ ਸਕਣ ਸਰ ਪ੍ਰਦਰਸ਼ਨ ਜਿਹੜਾ ਕਰੋ ਤੱਕ ਜਾਰੀ ਰਹੇਗੀ ਕਿਹੜੀ ਫੇਰ ਤੇ ਬੈਠੇ ਆ ਹੁਣ ਕੀਤਾ ਇੱਥੇ ਦਰਿਆ ਤੁਰਿਆ ਲਿਆ ਕੇ ਤੇ ਵਾਵਾਂਗੇ ਤੇ ਇਹ ਗੁੰਡਾਗਰਦੀ ਦੇ ਖਿਲਾਫ ਇਹ ਖੜਾ ਕੇ ਨਾ ਉਹ ਸਰ ਜਿਹੜਾ ਸਰੂਪੇ ਪਾਏਗੇ ਉਹ ਅਧਿਕਾਰੀ ਫੇਰ ਦਫਤਰ ਇਲਾ ਦੇ ਦੇਣ ਨੂੰ ਜਿੰਨੂੰ ਸਰੂਪੇ ਪਾਇਆ ਗਿਆ ਦਫਤਰ ਦੇ ਵਿੱਚ ਚੌਂਕੀ ਦਿੱਤੀ ਉਹ ਅਧਿਕਾਰੀ ਵੀ ਇੱਥੇ ਜਾਂਦੇਗੇ ਨਾਲ ਜਾਂਦੇਗੇ ਨਹੀਂ ਅਧਿਕਾਰੀ ਕਿਹੜੇ ਮੈਂ ਤੁਹਾਨੂੰ ਸਪੱਸ਼ਟ ਕਲੀਅਰ ਕੀਤਾ ਗਿਆ ਨੇ ਤੇ ਡਿਕਲੇਰ ਇਹ ਨਾ ਕਰ ਦਿੱਤਾ ਇਹਦਾ ਮਤਲਬ ਇਹਦਾ ਮਤਲਬ ਤੁਸੀਂ ਵੀ ਕਹਿ ਦਿੱਤਾ ਕਿ ਜਿਹਨਾਂ ਨੂੰ ਡਿਕਲੇਰ ਕਰ ਦਿੱਤਾ ਗਿਆ ਤੇ ਡਿਕਲੇਰ ਹੋ ਸਕਦਾ 7 ਤਰੀਕ ਤੋਂ ਪਹਿਲਾਂ